ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਇਤਿਹਾਸ ਦੇ ਵਿੱਚੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਇਤਿਹਾਸ ਸੁਣਾਉਂਦੇ ਆ। ਮੇਰਾ ਸਿੱਧੂ ਬਾਈ ਚੈਨਲ ਹੈ, ਬਾਈ ਬਣ ਕੇ ਇਹਨੂੰ ਸਬਸਕ੍ਰਾਈਬ ਵੀ ਕਰ ਦਿਓ ਤੇ ਇਹਨੂੰ ਲਾਇਕ ਵੀ ਕਰ ਦਿਓ ਤੇ ਅੱਗੇ ਸ਼ੇਅਰ ਵੀ ਕਰ ਦਿਓ। ਸਾਧ ਸੰਗਤ, ਸਤਿਗੁਰੂ ਜੀ ਦਮਦਮਾ ਸਾਹਿਬ ਤੋਂ ਇੱਕ ਸਾਲ ਛੇ ਮਹੀਨੇ ਤੇ ਕੁਛ ਦਿਨ ਰਹਿ ਕੇ ਪੜਾਓ ਪੜਾਈ ਪੜਾਓ ਪੜਾਈ ਹੁੰਦੇ ਹੋਏ ਰਾਜਸਥਾਨ, ਦਿੱਲੀ ਇੱਥੋਂ ਦੀ ਹੋ ਕੇ ਨੰਦੇੜ ਸਾਹਿਬ ਦੀ ਧਰਤੀ ਤੇ ਪਹੁੰਚ ਗਏ ਆ। ਹੁਣ ਸਾਧ ਸੰਗਤ, ਉੱਥੇ ਆਪਣੇ ਪੰਜਾਬ ਕਸ਼ਮੀਰ ਤੋਂ ਇੱਕ ਬੰਦਾ ਸਿੰਘ ਬਹਾਦਰ ਦਾ ਪਿਛੋਕੜ ਆ ਕਸ਼ਮੀਰ ਦਾ, ਉਹ ਉੱਥੇ ਡੇਰਾ ਲਾ ਕੇ ਬੈਠਾ ਕਸ਼ਮੀਰ ਦੇ ਵਿੱਚ ਜਾ ਕੇ, ਆਪਣੇ ਨੰਦੇੜ ਸਾਹਿਬ ਜਾ ਕੇ ਬਾਗ ਲਾਇਆ ਹੋਇਆ ਵਾ, ਵਿੱਚ ਕੁਟੀਆ ਬਣਾਈ ਹੋਈ ਹੈ, ਬਹੁਤ ਵਧੀਆ ਆਸ਼ਰਮ ਬਣਾਇਆ ਰਹਿਣ ਬਹਿਣ ਵਾਸਤੇ, ਅਤੇ ਆਪ ਜੰਗਲਾਂ ਦੇ ਵਿੱਚ ਵੀ ਗੇੜਾ ਸ਼ੇੜਾ ਦਿੰਦਾ ਅਤੇ ਪੰਜ ਪੀਰ ਵੀ ਵੱਸ ਹੈ, ਬੜੀ ਟੌਰ ਦੇ ਨਾਲ ਰਹਿੰਦਾ ਉੱਥੇ। ਰਿੱਧੀਆਂ ਸਿੱਧੀਆਂ ਪਾ ਕੇ ਉਹ ਮਸ਼ਕਰੀਆਂ ਕਰਦਾ, ਸਾਧੂ ਸੰਤਾਂ ਦੇ ਨਾਲ ਟਿੱਚਰਾਂ ਕਰਦਾ, ਇਹੋ ਜਿਹੇ ਕੁਛ ਉਹ ਕਰਨ ਲੱਗ ਗਿਆ ਜਾ ਕੇ। ਕਿਉਂਕਿ ਜਦੋਂ ਰਿੱਧੀਆਂ ਸਿੱਧੀਆਂ ਆ ਜਾਏ ਨਾ ਬੰਦਾ, ਫਿਰ ਲੱਗ ਜਾਂਦਾ ਕਰਨ ਵੀ ਮੈਂ ਉਹਦੇ 'ਤੇ ਦੇਖਾਂ ਚਲਾ ਕੇ, ਉਹਦੇ 'ਤੇ ਚਲਾ ਕੇ ਦੇਖਾਂ। ਜਦੋਂ ਕੋਈ ਚੰਗੇ ਸਾਧੂ ਸੰਤ ਨੇ ਆਉਣਾ ਅਤੇ ਉਹਦੇ 'ਤੇ ਪ ਪੰਜ ਪੀਰ ਛੱਡ ਦੇਣੇ ਅਤੇ ਆਪਦੀਆਂ ਰਿੱਧੀਆਂ ਸਿੱਧੀਆਂ ਛੱਡ ਕੇ ਉਹਦਾ ਮੰਜਾ ਮੁੱਧਾ ਮਾਰ ਦੇਣਾ ਜਾਂ ਉਹਨੂੰ ਕਿਸੇ ਗੱਲੋਂ ਹੋਰ ਹੇਠੀ ਕਰਨੀ ਉਹਦੀ। ਬੜੇ ਅੱਕੇ ਸੀ ਸਾਧੂ। ਜਿਹੜੇ ਰਸਤੇ ਦੇ ਵਿੱਚ ਸਤਿਗੁਰੂ ਜੀ ਨੂੰ ਮਿਲੇ ਸੀ ਨਾ, ਉਹ ਜਾ ਇਹੀ ਰਸਤੇ 'ਚ ਦੱਸਦੇ ਜਾਂਦੇ ਕਿ ਸਤਿਗੁਰੂ ਜੀ ਤੁਸੀਂ ਉੱਥੇ ਨਾ ਜਾਇਓ, ਬੰਦਾ ਸਿੰਘ ਬਹਾਦਰ ਉੱਥੇ ਦਾ ਇੱਕ ਬੰਦਾ ਰਹਿੰਦਾ ਵਾ, ਕੁਟੀਆ ਪਾਈ ਆ, ਬੜਾ ਵਧੀਆ ਆਸ਼ਰਮ ਬਣਾਇਆ ਰਹਿੰਦਾ ਉੱਥੇ, ਅਤੇ ਉਹ ਤਾਂ ਲੋਕਾਂ ਨਾਲ ਬਹੁਤ ਸਾਧੂ ਸੰਤਾਂ ਨਾਲ ਬੜੀਆਂ ਟਿੱਚਰਾਂ ਕਰਦਾ, ਤੁਹਾਡੇ ਵੀ ਉਹ ਤੁਹਾਨੂੰ ਵੀ ਉਹ ਦੁਖੀ ਕਰੂਗਾ, ਤੁਸੀਂ ਨਾ ਜਾਇਓ ਉੱਥੇ। ਹੁਣ ਸਤਿਗੁਰੂ ਜੀ ਮੁਸ਼ਕਲੀਆਂ ਹੱਸ ਪਏ, ਕਹਿੰਦੇ ਅਸੀਂ ਜਾਣਾ ਤਾਂ ਉਹਦੇ ਕੋਲੇ, ਸੁਧਾਰਨਾ ਤਾਂ ਅਸੀਂ ਉਹੀ ਹੈ। ਅਤੇ ਇਸ ਤਰ੍ਹਾਂ ਸਾਧ ਸੰਗਤ ਕਰਦੇ ਅਤੇ ਜਦੋਂ ਸਤਿਗੁਰੂ ਜੀ ਨੰਦੇੜ ਸਾਹਿਬ ਪਹੁੰਚ ਗਏ ਨਾ ਧਰਤੀ 'ਤੇ, ਅਤੇ ਰਹਿੰਦੇ ਬਹਿੰਦੇ ਆ, ਅਤੇ ਇੱਕ ਦਿਨ ਸਤਿਗੁਰੂ ਜੀ ਲਾ ਕੇ ਨਾਲ ਸਿੰਘਾਂ ਨੂੰ ਸਾਰਿਆਂ ਨੂੰ ਘੋੜੇ ਅਤੇ ਬੱਕਰੇ ਵੀ ਲੈ ਕੇ ਉੱਥੇ ਜਾ ਕੇ ਉਹਦੇ ਕੁਟੀਆ ਦੇ ਵਿੱਚ ਜਾ ਕੇ ਬੱਕਰੇ ਝਟਕਾ ਤੇ ਸਿੰਘਾਂ ਨੇ, ਘੋੜੇ ਖੁੱਲ੍ਹੇ ਛੱਡਤੇ ਬਾਗ ਦੇ ਵਿੱਚ।
ਤੇ ਆਪ ਸਤਿਗੁਰੂ ਜੀ ਪਲੰਘ ਦੇ ਉੱਤੇ ਬੈਠ ਗਏ। ਜਿਹੜੇ ਪਲੰਘ 'ਤੇ ਉਹ ਨਾ ਮੂਧਾ ਮਾਰਦਾ ਸੀ ਪਲੰਘ, ਉਹ 'ਤੇ ਸਤਿਗੁਰੂ ਜੀ ਆਪ ਬੈਠ ਗਏ ਤੇ ਸਿੰਘ ਫਿਰਦੇ ਆ ਮਾਰਾਂ ਪੁਕਾਰਾਂ ਕਰਦੇ। ਹੁਣ ਪੀਰ ਸੀ ਜਿਹੜੇ ਉਹਦੇ ਪੰਜ, ਉਹਨਾਂ ਨੇ ਜਾ ਕੇ ਦੱਸਿਆ, ਉਹ ਫਿਰਦਾ ਸੀ ਜੰਗਲਾਂ 'ਚ ਰਿੱਧੀਆਂ ਸਿੱਧੀਆਂ ਪਾਉਂਦਾ, ਉੱਥੇ ਜਾ ਕੇ ਦੱਸਿਆ ਵੀ ਤੁਹਾਡੇ ਇੱਕ ਸਾਧੂ ਆਇਆ ਵੀ ਉਹ ਸ਼ਸਤਰਧਾਰੀ ਹੈ, ਵੀ ਉਹਨੇ ਤਾਂ ਆ ਕੇ ਘੋੜੇ ਵੀ ਛੱਡਤੇ ਆਪਣੀ ਕੁਟੀਆ ਦੇ ਵਿੱਚ, ਬੱਕਰੇ ਝਟਕਾ ਤੇ ਆਪਣੇ ਦਾ ਖੂਨੋ ਖੂਨ ਕਰਤਾ ਕੁਟੀਆ ਆਪਣੀ ਤਾਂ, ਜਿਹੜੇ ਤੇਰੇ ਕਿੰਨੂ ਸੰਤਰੇ ਲਾਏ ਸੀ, ਬਦਾਮ ਸਦਾਮ ਸਭ ਤੋੜ ਤੋੜ ਖਾਈ ਜਾਂਦੇ ਆ, ਸਾਰਾ ਉਜਾੜੀ ਜਾਂਦੇ ਆ ਬਾਗ। ਕਹਿੰਦਾ ਹੈ ਅੱਛਾ। ਉਹਨੇ ਤੋਂ ਪੰਜ ਪੀਰ ਛੱਡ ਕੇ ਦੇਖ ਕੇ ਕਹਿੰਦਾ ਵੀ ਠੀਕ ਹੈ। ਉਹ ਪੀਰਾਂ ਨੂੰ ਕਹਿੰਦਾ ਜਾਓ ਜਾ ਕੇ ਮੰਜਾ ਮੂਧਾ ਮਾਰੋ ਇਹਦਾ। ਜਦੋਂ ਪੀਰ ਗਏ ਨਾ ਸਤਿਗੁਰੂ ਜੀ ਦੇ ਪਾਸ, ਤੇ ਸਤਿਗੁਰੂ ਜੀ ਨੇ ਪਾਵਿਆਂ ਦੇ ਵਿੱਚ ਤੀਰ ਕੱਢ ਤੇ। ਪੀਰਾਂ ਨੇ ਆਪਦਾ ਬਹੁਤ ਜ਼ੋਰ ਜ਼ਾਰ ਲਾਇਆ ਤੇ ਨਾ ਹਿੱਲਿਆ। ਹੋਰ ਰਿੱਧੀਆਂ ਸਿੱਧੀਆਂ ਬੜੀਆਂ ਛੱਡ ਕੇ ਦੇਖੀਆਂ, ਕਹਿੰਦਾ ਯਾਰ ਅੱਗੇ ਸਾਧੂ ਤਾਂ ਰੋਣ ਰੋਣ ਲੱਗ ਜਾਂਦੇ ਹੁੰਦੇ ਸੀ ਵੀ ਇਹ ਤਾਂ ਹੁਣ ਉਹਨੂੰ ਇਹ ਨਹੀਂ ਪਤਾ ਵੀ ਆਪ ਨਿਰੰਕਾਰੀ ਇਲਾਹੀ ਜੋਤ ਬੈਠੀ ਆ ਮੰਜੇ 'ਤੇ, ਵੀ ਤੇਥੋਂ ਪੰਜਾਬ ਦੇ ਬੱਚਿਆਂ ਦੇ ਬਦਲੇ ਦਵਾਉਣੇ ਆ, ਇਹ ਨਹੀਂ ਪਤਾ ਇਹਨੂੰ ਹਲੇ। ਇਹ ਤਾਂ ਉਹਦੇ 'ਤੇ ਹਲੇ ਰਿੱਧੀਆਂ ਸਿੱਧੀਆਂ ਹੀ ਵਰਤਦਾ ਵੀ ਮੈਂ ਇਹਨੂੰ ਵੀ ਸੱਟ ਲਾਂ ਨਹੀਂ। ਹੁਣ ਦਸਵੇਂ ਪਾਤਸ਼ਾਹ ਉੱਤੇ ਬੈਠਿਆ ਮੰਜੇ 'ਤੇ, ਚੌਂਕੜੀ ਮਾਰੀ, ਸਾਰੇ ਸ਼ਸਤਰ ਵਸਤਰ ਪਹਿਨੇ ਹੋਏ ਆ, ਸਿੰਘ ਫਿਰਦੇ ਆ। ਜਦੋਂ ਉਹਦਾ ਨਾਂ ਕੋਈ ਬਾਹ ਚੱਲਿਆ ਨਾ ਸਾਧ ਸੰਗਤ ਤੇ ਆਉਂਦਾ ਫੇਰ ਕਹਿੰਦਾ ਜਾ ਕੇ ਦੇਖੀਏ ਤਾਂ ਸਹੀ ਯਾਰ ਕੌਣ ਹੈ। ਜਦੋਂ ਸਾਹਮਣੇ ਤੁਰਿਆ ਆਉਂਦਾ ਤੁਰਿਆ ਨੇੜ ਆ ਕੇ ਨਾ ਦਸ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਾਲ ਨਿਗਾਹ ਨਾਲ ਨਿਗਾਹ ਮਿਲੀ, ਸਾਧ ਸੰਗਤ ਅੱਖ ਨਾਲ ਅੱਖ ਮਿਲੀ ਤਾਂ ਡਿੱਗ ਪਿਆ ਥੱਲੇ ਗੋਡਣੀਏ ਗੋਡਣੀਏ ਡਿੱਗ ਪਿਆ ਥੱਲੇ, ਹੱਥ ਵੱਜ ਗਏ। ਸਤਿਗੁਰੂ ਜੀ ਦੇ ਨਾਲ ਅੱਖ ਰਲ ਗਈ, ਜੋਤ ਰਲ ਗਈ। ਮਹਾਰਾਜ ਮੈਨੂੰ ਬਖਸ਼ ਲਓ। ਮਹਾਰਾਜ ਕਹਿੰਦੇ ਕੌਣ ਆ ਭਾਈ ਤੂੰ? ਕਹਿੰਦਾ ਜੀ ਮੈਂ ਰੱਬ ਦਾ ਬੰਦਾ। ਸਤਿਗੁਰੂ ਜੀ ਕਹਿੰਦੇ ਵੀ ਜੇ ਤੂੰ ਰੱਬ ਦਾ ਬੰਦਾ ਫਿਰ ਕੰਮ ਬੰਦਿਆਂ ਵਾਲੇ ਕਰ, ਫਿਰ ਇਹ ਕੀ ਕਰਦਾ ਫਿਰਦਾ, ਰਿੱਧੀਆਂ ਸਿੱਧੀਆਂ ਸਾਧੂ ਨਾਲ ਟਿੱਚਰਾਂ ਮਸ਼ਕਰੀਆਂ ਕਰਦਾ, ਜਿਨ੍ਹਾਂ ਦਾ ਤੂੰ ਸਤਿਕਾਰ ਕਰਨਾ ਉਹਨਾਂ ਨੂੰ ਤੂੰ ਇੱਥੋਂ ਖਦੇੜ ਖਦੇੜ ਕੇ ਘੱਲਦਾ, ਆਵੇ ਤੇਰੇ ਕੋਲੇ ਕੌਣ? ਆ ਬਾਗ ਬਗੀਚੇ ਲਾਏ ਆ, ਸਦੋ ਸਦੀ ਰਹਿਣਾ ਇੱਥੇ? ਆ ਕੁਟੀਆ ਲਾਈ ਆ, ਇਹੋ ਜਿਹਾ ਕੁ ਕਰੀ ਫਿਰਦਾ, ਸਦੋ ਸਦੀ ਰਹਿਣਾ? ਦੇਖ ਲੈ ਜੇ ਸਦੋ ਸਦੀ ਰਹਿਣਾ ਤਾਂ ਛੱਡ ਦਿੰਦੇ ਆ। ਕਹਿੰਦਾ ਨਹੀਂ ਮਹਾਰਾਜ ਚਲੇ ਤਾਂ ਇੱਕ ਦਿਨ ਜਾਣਾ। ਮਹਾਰਾਜ ਕਹਿੰਦੇ ਫਿਰ ਕੰਮ ਬੰਦਿਆਂ ਵਾਲੇ ਕਰ। ਕਹਿੰਦਾ ਮਹਾਰਾਜ ਦੱਸੋ ਫਿਰ ਮੈਨੂੰ ਹੁਕਮ ਕਰੋ। ਚਰਨੀਂ ਡਿੱਗ ਪਿਆ। ਕਹਿੰਦਾ ਮਹਾਰਾਜ ਮੈਂ ਤੁਹਾਡਾ ਬੰਦਾ, ਜੋ ਹੁਕਮ ਕਰੇਂਗੇ ਮੈਂ ਉਹੀ ਕਰੂੰਗਾ।
ਸਤਿਗੁਰੂ ਜੀ ਸਤਿਗੁਰਾਂ ਨੂੰ ਕਹਿੰਦਾ ਕਹਿੰਦਾ ਜੀ ਇੱਕ ਗੱਲ ਤੁਸੀਂ ਬਹੁਤ ਮਾੜੀ ਕਰੀ। ਸਤਿਗੁਰੂ ਜੀ ਕਹਿੰਦੇ ਕੀ ਗੱਲ? ਕਹਿੰਦੇ ਜੀ ਤੁਸੀਂ ਮੇਰੀ ਕੁਟੀਆ ਭ੍ਰਿਸ਼ਟ ਕਰਤੀ, ਬੱਕਰਿਆਂ ਦਾ ਖੂਨ ਡੋਲ੍ਹ ਕੇ, ਤੁਸੀਂ ਤਾਂ ਬੱਕਰੇ ਵੱਢ ਵੱਢ ਕੇ ਤੇ ਖੂਨ ਡੋਲ੍ਹਿਆ ਪਿਆ। ਸਤਿਗੁਰੂ ਜੀ ਕਹਿੰਦੇ ਤੈਨੂੰ ਇੰਨੇ ਕੁ ਦੋ ਤਿੰਨਾਂ ਬੱਕਰਿਆਂ ਦੇ ਖੂਨ ਦੇ ਨਾਲ ਹੀ ਧਰਤੀ ਰੰਗੀ ਗਈ? ਕਹਿੰਦਾ ਹਾਂ ਜੀ, ਮੇਰੀ ਤਾਂ ਧਰਤੀ ਭ੍ਰਿਸ਼ਟ ਹੋ ਗਈ। ਸਤਿਗੁਰੂ ਕਹਿੰਦੇ ਉੱਧਰ ਨਿਗਾਹ ਮਾਰ ਪੰਜਾਬ ਵੱਲੀ। ਦ੍ਰਿਸ਼ਟੀ ਦਿਖਾਤੀ ਮਹਾਰਾਜ ਨੇ। ਜਦੋਂ ਪੰਜਾਬ ਨੇ ਨਿਗਾਹ ਅੱਖਾਂ ਮੀਚ ਕੇ ਦੇਖਿਆ ਨਾ, ਤੇ ਖੂਨੋ ਖੂਨ ਹੋਇਆ ਪਿਆ ਪੰਜਾਬ। ਛੋਟੇ ਬੱਚਿਆਂ ਦੇ ਸ਼ਹੀਦ ਕੀਤੇ, ਵੱਡੇ ਬੱਚੇ ਸ਼ਹੀਦ ਕੀਤੇ, ਮਾਤਾ ਸ਼ਹੀਦ ਕਰੀ, ਕਿੰਨੇ ਸਿੰਘ ਸ਼ਹੀਦ ਕਰੇ, ਕਿੰਨਾ ਪੰਜਾਬ ਦਾ ਬੁਰਾ ਹਾਲ ਹੈ। ਸਤਿਗੁਰੂ ਕਹਿੰਦੇ ਦੇਖ ਲਿਆ? ਕਹਿੰਦਾ ਜੀ ਹਾਂ ਦੇਖ ਲਿਆ। ਕ੍ਰੋਧ 'ਚ ਆ ਗਿਆ ਬੰਦਾ ਵੀ। ਕਹਿੰਦਾ ਮਹਾਰਾਜ ਫਿਰ ਤੁਸੀਂ ਮੇਰੇ ਕੋਲ ਪਹਿਲਾਂ ਕਾਹਤੋਂ ਨਾ ਆਏ? ਸਤਿਗੁਰੂ ਕਹਿੰਦੇ ਕੋਈ ਨਹੀਂ ਖਾਲਸਾ, ਹੁਣ ਤੇਰੇ ਕੋਲੇ ਆ ਗਿਆ, ਤੈਨੂੰ ਹੀ ਘੱਲਣਾ, ਹੁਣ ਜਥੇਦਾਰ ਥਾਪ ਕੇ ਘੱਲਾਂਗੇ ਤੈਨੂੰ, ਕੋਈ ਨਹੀਂ ਘਬਰਾ ਨਾ ਤੂੰ। ਕਹਿੰਦਾ ਮਹਾਰਾਜ ਮੈਨੂੰ ਛੇਤੀ ਘੱਲੋ, ਮੈਂ ਲੈਂਦਾ ਗਿਣ ਗਿਣ ਬਦਲੇ। ਏਡਾ ਤੁਹਾਡੇ 'ਤੇ ਦੁਸ਼ਟ ਕਰਿਆ ਉਹਨਾਂ ਨੇ, ਦੁਸ਼ਕਰਮ ਕਰਿਆ, ਇੰਨੇ ਤੁਹਾਡੇ ਚਾਰੇ ਬੱਚੇ ਸ਼ਹੀਦ ਕਰਤੇ, ਮਾਤਾ ਵੀ ਕਰਤੀ, ਪਿਤਾ ਵੀ ਕਰਤਾ, ਤੁਹਾਡੇ ਵੀ ਮਗਰ ਪਏ ਹੋਏ ਆ। ਜਦੋਂ ਇਹ ਗੱਲਾਂ ਕਹੀਆਂ ਨਾ ਸਾਧ ਸੰਗਤ, ਤੇ ਸਤਿਗੁਰੂ ਜੀ ਕਹਿੰਦੇ ਚੰਗਾ ਫਿਰ। ਕਹਿੰਦਾ ਮਹਾਰਾਜ ਮੈਨੂੰ ਬਖਸ਼ ਲਓ ਤੇ ਮੈਨੂੰ ਬਖਸ਼ ਕੇ ਮੈਨੂੰ ਘੱਲੋ ਪੰਜਾਬ ਨੂੰ। ਸਤਿਗੁਰੂ ਜੀ ਕਹਿੰਦੇ ਚੰਗਾ ਫਿਰ ਅੰਮ੍ਰਿਤ ਛਕ। ਕਹਿੰਦਾ ਜੀ ਸੱਤ ਵਚਨ ਛਕਾਓ। ਸਤਿਗੁਰੂ ਜੀ ਨੇ ਸਿੰਘਾਂ ਨੂੰ ਕਹਿਤਾ, ਪੰਜਾਂ ਸਿੰਘਾਂ ਨੂੰ ਵੀ ਤਿਆਰ ਬਰ ਤਿਆਰ ਹੋ ਕੇ ਤੇ ਅੰਮ੍ਰਿਤ ਤਿਆਰ ਕਰੋ, ਆਪਾਂ ਇਹਨੂੰ ਵੀ ਛਕਾਈਏ। ਤੇ ਪੰਜਾਂ ਪਿਆਰਿਆਂ ਨੇ ਜਦੋਂ ਅੰਮ੍ਰਿਤ ਛਕਾਇਆ ਨਾ ਸਾਧ ਸੰਗਤ, ਅੱਖਾਂ ਖੁੱਲ੍ਹ ਗਈਆਂ ਤੇ ਮੁੱਛਾਂ ਐਟੋਮੈਟਿਕ, ਜਿਹੜੇ ਮਸ਼ਹਿਰੇ ਸੀ ਨਾ ਆਟੋਮੈਟਿਕ ਹੀ ਖੜ੍ਹੇ ਹੋ ਗਏ। ਜਿੰਨੇ ਸੀਨ ਸੀ ਸਾਰੇ ਹੀ ਦਿਸਣ ਲੱਗ ਗਏ ਪੰਜਾਬ ਦੇ, ਮੁੱਢ ਤੋਂ ਲੈ ਕੇ ਛੋਟੇ ਅਨੰਦਪੁਰ ਸਾਹਿਬ ਤੋਂ ਲੈ ਕੇ। ਕਹਿੰਦਾ ਸਤਿਗੁਰੂ ਜੀ ਤੁਹਾਡੇ ਨਾਲ ਤਾਂ ਬਹੁਤ ਵੱਡੇ ਵੱਡੇ ਕਾਰਨਾਮੇ ਕਰੇ ਇਹਨਾਂ ਪਠਾਣਾਂ ਨੇ, ਨਾ ਮੁਸਲਮਾਨਾਂ ਨੇ, ਤੇ ਮੈਂ ਜਾਂਦਾ ਪੰਜਾਬ 'ਚ। ਸਤਿਗੁਰੂ ਜੀ ਕਹਿੰਦੇ ਚੰਗਾ ਲੈ ਜਥੇਦਾਰ ਸਾਹਿਬ, ਹੁਣ ਤੈਨੂੰ ਜਥੇਦਾਰ ਥਾਪਦੇ ਆ। ਥਾਪੀ ਦਿੱਤੀ ਮਹਾਰਾਜ ਨੇ, ਪੰਜ ਤੀਰ ਦੇ ਤੇ ਇੱਕ ਤਲਵਾਰ ਦੇਤੀ ਤੇ ਬਾਣਾ ਦੇਤਾ, ਬਾਣੀ ਦੇਤੀ। ਤੇ ਸਤਿਗੁਰੂ ਜੀ ਨੇ ਕਹਿ ਕੇ ਤੇ ਆਹ ਕਰੀਂ, ਅੱਜੇ ਤੇਰੇ 'ਤੇ ਪਵੇ ਭੀੜ ਤੇ ਪੰਜਾਂ ਸਿੰਘਾਂ ਤੋਂ ਕਰਾਈਂ ਅਰਦਾਸ, ਤੇ ਤੇਰੇ ਹਾਜ਼ਰ ਨਾਜ਼ਰ ਖੜ੍ਹੇ ਹੋਵਾਂਗੇ ਤੇ ਤੇਰੇ ਅੰਗ ਸੰਗ ਹੋਵਾਂਗੇ ਜਿੰਨਾ ਚਿਰ ਅਸੂਲਾਂ 'ਤੇ ਰਿਹਾ। ਇੱਕ ਤਾਂ ਗੁਰੂ ਨਾ ਅਖਵਾਈਂ, ਇੱਕ ਖਾਲਸੇ ਦੇ ਨਾਲ ਵਿਗਾੜੀਂ ਨਾ, ਰਲ ਕੇ ਚੱਲੀਂ ਇਹਨਾਂ ਨਾਲ, ਇਹਨਾਂ ਨੇ ਜਿਤਾਉਣਾ ਤੈਨੂੰ।
ਤੇ ਆਕਾਸ਼ੀ ਫੌਜਾਂ ਤੇ ਇਕੱਲੇ ਜੋ ਦਿਖਾਈਆਂ ਨਾ ਸਤਿਗੁਰੂ ਕਹਿੰਦੇ ਤਾ ਝਾਕ ਤਾਂਹ ਨੂੰ, ਜਦੋਂ ਅਸਮਾਨ ਨੂੰ ਝਾਕਿਆ, ਆਕਾਸ਼ੀ ਫੌਜਾਂ, ਸ਼ਹੀਦਾਂ ਸਿੰਘਾਂ ਦੀਆਂ ਫੌਜਾਂ ਬੇਅੰਤ। ਕਹਿੰਦਾ ਮਹਾਰਾਜ ਸੱਤ ਵਚਨ, ਸੱਤ ਵਚਨ ਚ ਫੇਰ ਡਿੱਗ ਪਿਆ ਚਰਨੀਂ ਮਹਾਰਾਜ ਦੇ। ਮਹਾਰਾਜ ਨੇ ਪੰਜ ਸਿੰਘ ਦੇ ਤੇ ਤੇ ਪੰਜ ਤੀਰ ਦੇ ਤੇ ਤਲਵਾਰ ਦੇਤੀ, ਇਹ ਢਾਲ ਦੇਤੀ, ਸਾਰਾ ਕੁਛ ਬਾਕੀ ਅੰਮ੍ਰਿਤ ਛਕਾ ਕੇ ਤੇ ਪੰਜ ਸਿੰਘ ਦੇ ਕੇ ਤੋਰਤਾ ਜੱਥਾ ਦੇ ਕੇ। ਤੇ ਆ ਲੈ ਜਾ ਸਾਡੀ ਮੋਹਰ ਤੇ ਜਾ ਕੇ ਨਾ ਚਿੱਠੀਆਂ ਪਾਉਂਦੇ, ਆਪ ਵੀ ਮਹਾਰਾਜ ਜੀ ਨੇ ਕੱਢਤੀਆਂ ਚਿੱਠੀਆਂ ਤੇ ਤੂੰ ਵੀ ਪਾਉਂਦਾ ਜਾਈਂ, ਸਿੰਘਾਂ ਨੂੰ ਤੇਰੇ ਨਾਲ ਮਿਲਦੇ ਜਾਣਗੇ। ਕਹਿੰਦਾ ਮਹਾਰਾਜ ਫਿਰ ਜਦੋਂ ਸਾਰੇ ਇਕੱਠੇ ਹੋ ਗਏ ਤੇ ਇਹਨਾਂ ਨੂੰ ਮੈਂ ਖਵਾਊਂ ਕੀ? ਮਹਾਰਾਜ ਕਹਿੰਦੇ ਪੰਜਾਂ ਸਿੰਘਾਂ ਤੋਂ ਅਰਦਾਸ ਕਰਵਾਈ, ਅਸੀਂ ਹਾਜ਼ਰ ਨਾਜ਼ਰ ਹੋਵਾਂਗੇ ਤੇ ਆਪੇ ਸਭ ਕੁਛ ਆ ਜਾਊ। ਦੱਸਦੇ ਸਾਧ ਸੰਗਤ ਇਤਿਹਾਸ ਕਹਿੰਦਾ ਦਿੱਲੀ ਦੇ ਨੇੜੇ ਜਾ ਕੇ ਘੱਟੋ ਘੱਟ ਪੰਜ ਛੇ ਸੌ ਦਾ ਜੱਥਾ ਬਣ ਗਿਆ ਸੀ, ਨਾਲ ਸਿੰਘ ਰਲਦੇ ਗਏ ਤੇ ਦਿੱਲੀ ਦੇ ਨੇੜੇ ਜਾ ਕੇ ਅਰਦਾਸ ਕਰੀ, ਪੰਜਾਂ ਸਿੰਘਾਂ ਤੋਂ ਕਰਾਈ ਅਰਦਾਸ ਬੰਦਾ ਸਿੰਘ ਨੇ। ਜਦੋਂ ਅਰਦਾਸ ਕਰੀ ਤੇ ਇੱਕ ਸਿੱਖ ਮਰਜੀਵੜਾ ਜਿਹਨੂੰ ਜਾਣਦੇ ਨਹੀਂ ਸੀ, ਕਬੀਰ ਭਗਤ ਨੇ ਘੱਲਿਆ ਵੀ ਆਹ ਮਾਇਆ ਲੈ ਜਾਓ, ਜਾ ਕੇ ਬੰਦਾ ਸਿੰਘ ਬਹਾਦਰ ਨੂੰ ਦੇ ਦਿਓ। ਜਿਹੜੀਆਂ ਰਿੱਧੀਆਂ ਸਿੱਧੀਆਂ ਤੇ ਮਾਇਆ ਗੁਰੂ ਦੇ ਚਰਨਾਂ 'ਚ ਹੀ ਬੈਠੀ ਹੁੰਦੀ ਸੀ ਹਰ ਵਕਤ ਵੀ ਦੱਸੋ ਕਿੱਥੇ ਖਰਚਣਾ ਹੈ। ਜਦੋਂ ਅਰਦਾਸ ਕਰੀ ਤੇ ਆ ਗਈ। ਬੰਦਾ ਸਿੰਘ ਬਹਾਦਰ ਸਿੰਘਾਂ ਨੂੰ ਕਹਿੰਦਾ ਵੀ ਇਹਨੂੰ ਲੈ ਜਾਓ, ਲਿਜਾ ਕੇ ਤੇ ਬਾਜ਼ਾਰ 'ਚ ਜਾਓ, ਜੋ ਸਮਾਨ ਆਪਾਂ ਨੂੰ ਚਾਹੀਦਾ ਲੋੜੀਂਦਾ ਬਸਤਰ ਸ਼ਸਤਰ ਤੇ ਹੋਰ ਗੱਡੇ ਸਮਾਨ ਲੱਦਣ ਵਾਸਤੇ ਸਾਰਾ ਸਮਾਨ ਲੈ ਕੇ ਆਓ। ਉਹ ਸਿੱਖ ਨੇ ਫਿਰ ਜਦੋਂ ਪੈਸੇ ਦਿੱਤੇ ਆਪਦੇ ਨੇ, ਤਕੜਾ ਸਿੱਖ ਬਣਿਆ ਵਾ ਸੀ ਸੀ ਉਹ ਕਬੀਰ ਭਗਤੀ। ਸਾਰਾ ਸਮਾਨ ਲੈ ਕੜਾਹੇ ਕੜੂਹੇ ਆਪਦੇ ਜੋ ਵੀ ਜਾਣੀ ਰੋਟੀ ਪਕਾਉਣ ਵਾਸਤੇ ਹੁੰਦਾ ਸੀ ਸਾਰਾ ਸਮਾਨ ਖਾਣ ਪਹਿਨਣ ਵਾਸਤੇ ਲਿਆਏ। ਗਾਂਹ ਦੀ ਗਾਂਹ ਗੱਡਿਆਂ 'ਤੇ ਲੱਦ ਕੇ ਤੁਰੇ ਗਏ ਪੰਜਾਬ ਵੱਲ ਨੂੰ। ਜਿਉਂ-ਜਿਉਂ ਮਿਲੀ ਗਏ ਚਿੱਠੀਆਂ ਕੱਢਦਾ ਗਿਆ ਬੰਦਾ ਸਿੰਘ ਤੇ ਸਾਰੇ ਇਲਾਕਿਆਂ ਦੇ ਬੰਦੇ ਇੱਧਰ ਆਪਣੇ ਮਾਲਵਾ, ਮਾਝਾ, ਦੁਆਬਾ ਸਾਰੇ ਸਿੱਖ ਇੱਥੋਂ ਤੁਰ ਪਏ। ਜਦੋਂ ਉਹਨੂੰ ਪਤਾ ਲੱਗਾ ਬੰਦਾ ਆ ਰਿਹਾ, ਕਿਉਂਕਿ ਛੋਟੇ ਸਾਹਿਬਜ਼ਾਦਿਆਂ 'ਤੇ ਅਤੇ ਵੱਡੇ ਸਾਹਿਬਜ਼ਾਦਿਆਂ 'ਤੇ ਕਹਿਰ ਕਰਿਆ ਕਰਿਆ ਹੀ ਸੀ ਅਤੇ ਗੁੱਸਾ ਬਹੁਤ ਸੀ ਲੋਕਾਂ ਨੂੰ ਅਤੇ ਆਪਣੇ ਸਿੰਘਾਂ ਨੂੰ। ਅਤੇ ਬਾਬਾ ਦੀਪ ਸਿੰਘ ਜੀ ਅਤੇ ਭਾਈ ਮਨੀ ਸਿੰਘ ਜੀ ਇਹ ਵੀ ਆ ਕੇ ਜੰਗ ਦੇ ਵਿੱਚ ਲੜੇ ਸੀ। ਇਹਨਾਂ ਬਾਬਾ ਦੀਪ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੇਵਾ ਕਰੀ, ਚਾਰ ਬੀੜਾਂ ਲਿਖੀਆਂ ਸੀ, ਚੌਹਾਂ ਤਖਤਾਂ ਨੂੰ ਦਿੱਤੀਆਂ ਸੀ ਬਾਬਾ ਦੀਪ ਸਿੰਘ ਜੀ ਨੇ, ਅਤੇ ਜੰਗ 'ਚ ਵੀ ਲੜੇ ਆ ਕੇ। ਅਤੇ ਇਸ ਤਰ੍ਹਾਂ ਸਾਧ ਸੰਗਤ ਸਤਿਗੁਰ ਜਦੋਂ ਆ ਕੇ ਨਾ ਬੰਦਾ ਸਿੰਘ ਬਹਾਦਰ ਨੇ ਪੰਜਾਬ ਵੱਲ ਆ ਗਿਆ ਅਤੇ ਸਾਰੇ ਸਿੰਘ ਜੁੜ ਗਏ ਅਤੇ ਛੋਟੇ ਛੋਟੇ ਸ਼ਹਿਰ ਤਾਂ ਲੁੱਟਦਾ ਹੀ ਤੁਰਿਆ ਆਇਆ, ਕੁੱਟਦਾ ਹੀ ਤੁਰਿਆ ਆਇਆ ਸਾਰਿਆਂ ਨੂੰ। ਅਤੇ ਤਰਸੱਲੀ ਮੱਚ ਗਈ ਪੰਜਾਬ ਦੇ ਵਿੱਚ ਵੀ ਇੱਕ ਬੰਦਾ ਸਿੰਘ ਬਹਾਦਰ ਆਇਆ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਘੱਲਿਆ ਸਿੰਘ ਆ ਉਹਦਾ ਸਜ ਕੇ ਜਥੇਦਾਰ ਦੇ ਰੂਪ 'ਚ ਅਤੇ ਸੁਹਾਗਾ ਹੀ ਫੇਰਦਾ ਤੁਰਿਆ ਆਉਂਦਾ। ਅਤੇ ਫੇਰਿਆ ਵੀ ਸਾਧ ਸੰਗਤ ਪੰਜਾਬ ਦੇ ਵਿੱਚ ਸੁਹਾਗਾ ਹੀ ਆ ਉਹਨੇ। ਸਰਹੰਦ ਰਾਜਧਾਨੀ ਬਣਾ ਲਈ ਸੀ ਆਪਦੀ।
ਇਸ ਤਰ੍ਹਾਂ ਕਰਕੇ ਤੇ ਸਾਧ ਸੰਗਤ ਬਹੁਤ ਉਹ ਜਦੋਂ ਘੇਰਿਆ ਜਾਂਦਾ ਜਾਂ ਹੁੰਦਾ, ਉਹ ਤਾਂ ਬਾਅਦ ਦੀਆਂ ਗੱਲਾਂ, ਇਤਿਹਾਸ ਅਲੱਗ ਹੈ। ਇਸ ਤਰ੍ਹਾਂ ਸਾਧ ਸੰਗਤ ਸਤ ਬੰਦਾ ਸਿੰਘ ਬਹਾਦਰ ਨੇ ਆ ਕੇ ਛੋਟੇ ਸਾਹਿਬਜ਼ਾਦਿਆਂ ਦਾ ਬਦਲਾ ਲਿਆ, ਵੱਡੇ ਸਾਹਿਬਜ਼ਾਦਿਆਂ ਦਾ, ਕਿਉਂਕਿ ਸਰਹੰਦ ਵਾਲਾ ਜਿਹੜਾ ਸੂਬਾ ਸੀ ਸਾਰਿਆਂ ਨੂੰ ਅੱਗੇ ਲੜ ਕੇ ਰਲ ਕੇ ਇਹ ਲੜਿਆ ਸੀ ਅਤੇ ਸਰਹੰਦ ਢਾਹੀ ਅਤੇ ਜਿੱਥੋਂ ਜਿੱਥੋਂ ਦੇ ਜਲਾਦ ਸੀ, ਜਲਾਦਾਂ ਦੇ ਪਿੰਡ ਢਾਏ। ਨੌਵੇਂ ਪਾਤਸ਼ਾਹ ਨੂੰ ਸ਼ਹੀਦ ਕਰਿਆ ਸੀ ਜਿਨ੍ਹਾਂ ਨੇ, ਉਹਨਾਂ ਨੂੰ ਜਿਨ੍ਹਾਂ ਨੇ ਛੋਟੇ ਬੱਚਿਆਂ ਦੇ ਸਿਰ ਕਲਮ ਕਰੇ ਸੀ, ਉਹਨਾਂ ਨੂੰ ਸਾਰਿਆਂ ਨੂੰ ਦੰਡ ਦਿੱਤੇ ਬੰਦਾ ਸਿੰਘ ਬਹਾਦਰ ਨੇ। ਇਸ ਤਰ੍ਹਾਂ ਹੋਈ ਆ ਸਾਧ ਸੰਗਤ। ਇਤਿਹਾਸ ਬਹੁਤ ਵੱਡਾ ਹੈ। ਸੱਤ ਉੱਨੀ ਸੌ ਸੋਲਾਂ ਸੌ ਸੱਤ ਤੋਂ ਲੈ ਕੇ ਸੋਲਾਂ ਸੌ ਨੜਿਨਵੇਂ, ਸਤਾਰਾਂ ਸੌ ਸੱਤ ਤੋਂ ਅੱਠ ਸੱਤ ਤੋਂ ਲੈ ਕੇ ਸਤਾਰਾਂ ਸੌ ਸੋਲਾਂ ਤੱਕ ਬੰਦਾ ਸਿੰਘ ਬਹਾਦਰ ਨੇ ਪੰਜਾਬ 'ਚ ਤਰਥੱਲੀ ਮਚਾਤੀ ਸੀ। ਸਾਰੇ ਰਾਜ ਇਕੱਠੇ ਕਰਤੇ ਸੀ, ਸਿੰਘਾਂ ਦਾ ਰਾਜ ਕਰਤਾ ਸੀ। ਆਹ ਜਿਹੜੀਆਂ ਜ਼ਮੀਨਾਂ ਅੱਜ ਆਪਾਂ ਵਾਹੁੰਦੇ ਹਾਂ, ਬੰਦਾ ਸਿੰਘ ਬਹਾਦਰ ਦੀ ਦੇਣ ਹੈ। ਪਹਿਲਾਂ ਤਕੜੇ ਘਰਾਣੇ ਵਾਹੀ ਜਾਂਦੇ, ਜਿਵੇਂ ਅੱਜ ਅਡਵਾਨੀ ਸ਼ਵਾਨੀ ਹੋਣੀ ਫਿਰਦੇ ਆ, ਐਂ ਉਦੋਂ ਤਕੜੇ ਘਰਾਣੇ ਦੇ ਗਰੀਬ ਕੰਮ ਕਰਦੇ, ਗਰੀਬਾਂ ਨੂੰ ਜੋ ਲੋੜ ਅਨੁਸਾਰ ਮਾੜਾ ਮੋਟਾ ਦੇ ਦਿੰਦੇ ਸੀ ਅਤੇ ਨਹੀਂ ਲੋਕ ਭੁੱਖੇ ਹੀ ਮਰਦੇ ਤੁਰੇ ਫਿਰਦੇ, ਜਾਓ ਭਾਜੋ ਕਹਿੰਦੇ ਸੀ ਕੰਮ ਕੁੰਮ ਕਰਾ ਕੇ। ਫਿਰ ਇਹ ਬੰਦਾ ਸਿੰਘ ਬਹਾਦਰ ਨੇ ਦੇਖਿਆ ਵੀ ਕੰਮ ਤਾਂ ਇਹ ਗਰੀਬ ਲੋਕ ਕਰਦੇ ਆ ਅਤੇ ਤਕੜੇ ਤਾਂ ਬੈਠੇ ਹੀ ਖਾਈ ਜਾਂਦੇ ਆ। ਫਿਰ ਇਹਨਾਂ ਤੋਂ ਖੋਹ ਕੇ ਜ਼ਮੀਨਾਂ ਤਕਸੀਮ ਕਰੀਆਂ ਸੀ, ਰਜਵਾੜੇ ਸਾਰੇ ਚੱਕਤੇ ਸੀ। ਇਹ ਬੰਦਾ ਸਿੰਘ ਬਹਾਦਰ ਦੀ ਦੇਣ ਹੈ ਜੋ ਅੱਜ ਪੰਜਾਬ ਦਾ ਨਕਸ਼ਾ ਸਾਰਾ ਬੰਦਾ ਸਿੰਘ ਬਹਾਦਰ ਨੇ ਬਣਾਇਆ ਸੀ ਦਸਵੇਂ ਪਾਤਸ਼ਾਹ ਜੀ ਤੋਂ ਬਾਅਦ। ਇਹ ਸੀ ਇਤਿਹਾਸ ਗੁਰੂ ਗੋਬਿੰਦ ਸਿੰਘ ਤੇ ਬੰਦਾ ਸਿੰਘ ਬਹਾਦਰ ਜੀ ਦਾ। ਇੰਨਾ ਕਹਿੰਦੇ ਕਿਉਂਕਿ ਜਿਹੜਾ ਦੂਸਰਾ ਜਦੋਂ ਸ਼ਹੀਦ ਹੁੰਦਾ ਬੰਦਾ ਸਿੰਘ, ਉਹ ਇਤਿਹਾਸ ਅਲੱਗ ਹੈ, ਲੜਾਈਆਂ ਦਾ ਇਤਿਹਾਸ ਅਲੱਗ ਹੈ, ਉਹ ਵੀ ਤੁਹਾਨੂੰ ਸੁਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।